ਕਹਿੰਦਾ ਬੇਫਿਕਰੇ ਨੇ ਲੋਕੀ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹੀ ਕਹਾਵਤ ਜਿਹੜੀ ਇੱਕ ਸੱਚ ਕਰੀ ਹੈ ਕੁਦਰਤ ਨੇ। ਇਹ ਦੇਖੋ, ਇਹ ਬੇਲ ਕੱਦੂਆਂ ਦੀ ਹੋ ਰਹੀ ਹੈ ਤੇ ਤੁਹਾਨੂੰ ਮੈਂ ਇਹਦੀ ਜੜ ਦਿਖਾਵਾਂਗਾ। ਤੁਸੀਂ ਜੜ ਨੂੰ ਦੇਖਿਓ ਕਿੱਥੋਂ ਪੈਦਾ ਹੋਈ ਹੈ ਇਹ, ਤੇ ਇਹਦਾ ਫਲ ਦੇਖ ਲਓ ਤੁਸੀਂ, ਫਲ ਚੈੱਕ ਕਰ ਲਓ ਇੱਕ ਵਾਰੀ ਕਿੰਨਾ ਲੱਗਿਆ ਹੋਇਆ ਹੈਗਾ। ਲਓ ਜੀ, ਫਲ ਚੈੱਕ ਕਰੋ, ਦੇਖੋ। ਲਓ, ਇਹ ਬੇਲ ਦੀ ਹੁਣ ਮੈਂ ਤੁਹਾਨੂੰ ਜੜ ਦਿਖਾਉਣਾ ਕਿੱਥੇ ਹੈ। ਲਓ ਜੀ, ਦੇਖੋ, ਹੈ ਕਿਤੇ ਦਿਖਾਈ ਦਿੰਦੀ ਹੈ ਕਿਤੇ ਮਿੱਟੀ ਤੁਹਾਨੂੰ? ਤੇ ਫਲ ਦੇਖੋ ਕਿੰਨਾ ਲੱਗਿਆ ਹੋਇਆ, ਉੱਪਰ ਤੱਕ ਬਹੁਤ ਵੱਡੀ ਫੈਲੀ ਹੋਈ ਹੈ। ਕਿਤੇ ਵੀ ਤੁਹਾਨੂੰ ਇਹਦੇ ਵਿੱਚ ਜਿਹੜੀ ਉਹ ਮਿੱਟੀ ਹੈ ਜਿਹੜੀ ਉਹ ਦਿਖਾਈ ਨਹੀਂ ਦਊਗੀ। ਆਲੇ ਦੁਆਲੇ ਪੱਥਰ ਇਹਦੇ ਲੱਗਿਆ ਹੋਇਆ। ਇਹ ਇੱਕ ਕੱਦੂ ਹੈ ਜਿਹੜਾ ਇਹ ਆਪਾਂ ਪਕਾ ਲਿਆ।